ਸਾਰੇ ਪ੍ਰਧਾਨਾਂ ਨੂੰ ਤਾੜਨਾ ਹੈ, ਜੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਹੁੰਦੀ ਆ ਨਾ, ਉੱਥੇ ਪ੍ਰਬੰਧਕ ਕਮੇਟੀਆਂ ਜ਼ਿੰਮੇਦਾਰ ਨੇ, ਨਾ ਕਿ ਗ੍ਰੰਥੀ ਸਿੰਘ। ਘੱਟ ਤੋਂ ਘੱਟ ਗ੍ਰੰਥੀ ਸਿੰਘ ਜੀ ਦੀ ਤਨਖਾਹ ਉਹ ਪੰਦਰਾਂ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਮਹੀਨਾ ਹੋਣੀ ਚਾਹੀਦੀ ਹੈ, ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਚੱਲ ਸਕੇ। ਅੱਜ ਕੱਲ੍ਹ ਦਾ ਚਪੜਾਸੀ ਵੀ ਇੰਨੇ ਨਹੀਂ ਲੈਂਦੇ, ਇਹ ਤਾਂ ਫੇਰ ਗੁਰੂ ਕੇ ਵਜ਼ੀਰ ਨੇ। ਜੇ ਕੋਈ ਗਾਉਣ ਵਾਲੀ ਲਵਾਉਣੀ ਹੋਵੇ, ਲੱਖਾਂ ਰੁਪਏ ਉਹਨਾਂ ਨੂੰ, ਤੇ ਗ੍ਰੰਥੀ ਸਿੰਘ ਨੂੰ ਕਹਿਣਗੇ ਤੂੰ ਘੱਟ ਬਾਬਾ ਘੱਟ ਕਰ ਲਾ। ਕੀ ਗੱਲ? ਇਹ ਗੁਰੂ ਸਾਹਿਬ ਦਾ ਗ੍ਰੰਥੀ ਹੈ ਨਾ, ਜਿਹਨੇ ਵੱਧ ਤੋਂ ਵੱਧ ਸਤਿਕਾਰ ਹੋ ਸਕੇ। ਤਨਖਾਹ ਤੋਂ ਇਲਾਵਾ ਹਰੇਕ ਘਰ ਸੌ ਸੌ ਰੁਪਈਆ ਗ੍ਰੰਥੀ ਸਿੰਘ ਨੂੰ ਮੱਸਿਆ ਨੂੰ ਜਾਂ ਜੇ ਮੰਨਦੀ ਆ ਜਾਂ ਸੰਗਰਾਂਦ ਮੰਨਦੀ ਆ, ਉਹ ਗ੍ਰੰਥੀ ਸਿੰਘ ਨੂੰ ਦੇਣ, ਤਾਂ ਕਿ ਉਹਦਾ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ। ਗ੍ਰੰਥੀ ਸਿੰਘ ਦਾ ਫਰਜ਼ ਹੈ ਗੁਰੂ ਸਾਹਿਬ ਦੀ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ ਤੇ ਆਈ ਗਈ ਸੰਗਤ ਦੇ ਭਲੇ ਦੀ ਅਰਦਾਸ ਕਰਨੀ, ਸਰਬੱਤ ਦਾ ਭਲਾ ਮੰਗਣਾ, ਸਾਰਿਆਂ ਦੀ ਸੁੱਖ ਅਸੀਸ ਗ੍ਰੰਥੀ ਸਿੰਘ ਮੰਗਦਾ। ਫੇਰ ਅਸੀਂ ਗ੍ਰੰਥੀ ਸਿੰਘ ਨਾਲ ਦੁਰਵਿਵਹਾਰ ਕਰਦੇ ਨੂੰ ਕੱਢ ਦਿੰਦੇ ਹਾਂ ਜਦੋਂ ਜੀ ਕਰਦਾ, ਬੱਚੇ ਪੜ੍ਹਨ ਲੱਗ ਜਾਂਦੇ ਨੇ। ਇਹ ਨਹੀਂ ਦੇਖਦੇ ਵੀ ਉਹਦੇ ਬੱਚੇ ਪੜ੍ਹਦੇ ਨੇ, ਉਹਨੂੰ ਜਦੋਂ ਜੀ ਕਰਦਾ ਸਤੰਬਰ ਚ ਕੱਢਤਾ, ਛੇ ਮਹੀਨਿਆਂ ਬਾਅਦ, ਸੱਤ ਮਹੀਨਿਆਂ ਬਾਅਦ ਕੱਢਤਾ। ਕੀ ਗੱਲ, ਉਹਦਾ ਪਰਿਵਾਰ ਨਹੀਂ ਹੈ? ਉਹਨਾਂ ਦੇ ਬੱਚਿਆਂ ਦਾ ਭਵਿੱਖ ਵੀ ਦੇਖਣਾ ਚਾਹੀਦਾ। ਜੇ ਤੁਹਾਨੂੰ ਕੋਈ ਡਾਊਟ ਆ ਗ੍ਰੰਥੀ ਸਿੰਘ ਤੇ, ਉਹਨੂੰ ਉਹ ਸਿਰਾ ਸਾਲ ਲਾ ਕੇ ਫੇਰ ਉਹਨੂੰ ਛੁੱਟੀ ਕਰੋ ਵੀ ਇੰਨਾ ਚਿਰ ਤੈਨੂੰ ਦੇਤਾ, ਤੂੰ ਭਾਈ ਇੱਥੋਂ ਗਾਹਾਂ। ਚੜ੍ਹਦੀ ਕਲਾ ਦੇ ਨਾਲ ਉਹਦੀ ਵਿਦਾਇਗੀ ਕਰੋ, ਜਿਵੇਂ ਲੈ ਕੇ ਆਏ ਹੋ ਸਤਿਕਾਰ ਨਾਲ ਉਹਨੂੰ ਅਹ ਇਹ ਉਹ ਗੁਰੂ ਘਰ ਦੇ ਵਿੱਚੋਂ ਵਿਦਾਇਗੀ ਦੇਣੀ ਚਾਹੀਦੀ ਹੈ। ਇਹ ਨਹੀਂ ਕਿ ਗ੍ਰੰਥੀ ਸਿੰਘ ਨੂੰ ਜਲੀਲ ਕਰਕੇ ਕੱਢੋ। ਇਸ ਕਰਕੇ ਜਿਹੜੇ ਪ੍ਰਧਾਨ ਨੇ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਜ਼ੀਰਾਂ ਦਾ ਸਤਿਕਾਰ ਕਰਨਾ, ਉੱਥੇ ਸਾਰੇ ਪ੍ਰਧਾਨਾਂ ਨੂੰ ਤਾੜਨਾ ਹੈ। ਜੇ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀ ਹੁੰਦੀ ਆ ਨਾ, ਉੱਥੇ ਪ੍ਰਬੰਧਕ ਕਮੇਟੀਆਂ ਜ਼ਿੰਮੇਦਾਰ ਨੇ, ਨਾ ਕਿ ਗ੍ਰੰਥੀ ਸਿੰਘ, ਕਿਉਂਕਿ ਗ੍ਰੰਥੀ ਸਿੰਘ ਨੇ ਆਪਦੀ ਜਿਹੜੀ ਡਿਊਟੀ ਆ ਉਹ ਪਾਠ ਦੀ ਕਰਨੀ ਆ, ਨਿਤਨੇਮ ਦੀ ਕਰਨੀ ਆ ਜਾਂ ਹੋਰ ਵੀ ਕਾਰਜ ਕਰਨੇ ਨੇ। ਤੇ ਜਿਹੜੀ ਗੁਰਦੁਆਰਾ ਸਾਹਿਬ ਦੀ ਪਹਿਰੇਦਾਰੀ ਆ, ਉਹ ਪ੍ਰਬੰਧਕ ਕਮੇਟੀਆਂ ਕਰਨ, ਦੋ ਦੋ ਪਹਿਰੇਦਾਰ ਉੱਥੇ ਮੌਜੂਦ ਹੋਣ, ਹਰੇਕ ਗੁਰੂ ਘਰ ਦੇ ਵਿੱਚ ਤਾਇਨਾਤ ਹੋਣ, ਤਾਂ ਕਿ ਜਿਹੜੀ ਪਾਪੀ ਦੁਸ਼ਟ ਆਤਮਾ ਨੇ ਉਹ ਬੰਦੇ ਉੱਥੇ ਲਵੇ ਲਾਉਣੇ ਵੀ ਨਾ ਸਾਨੂੰ ਰੜਕਣ। ਉੱਥੇ ਤਿਆਰ ਬਰ ਨਿਹੰਗ ਸਿੰਘ ਹਰੇਕ ਪਿੰਡ ਦੇ ਵਿੱਚ ਨੇ, ਉਹਨਾਂ ਨੂੰ ਖਰਚਾ ਦੇ ਦਿਓ। ਉੱਥੇ ਤਿਆਰ ਬਰ ਜੋ ਤੇਗਾਂ ਵਾਲੇ ਬਾਣੇ ਵਾਲੇ ਸਿੰਘ ਖੜੇ ਹੋਣਗੇ, ਕਿਸੇ ਦੀ ਜ਼ਰੂਰਤ ਵੀ ਉੱਥੇ ਆ ਕੇ ਗੁਰੂ ਸਾਹਿਬ ਦੀ ਅਜ਼ਮਤ ਨੂੰ ਹੱਥ ਪਾ ਲੂਗਾ? ਕਦੇ ਨਹੀਂ ਆਉਂਦਾ। ਇਹ ਅਸੀਂ ਕੰਮ ਕਰਨਾ ਨਹੀਂ, ਨਾਲੇ ਨਿਹੰਗ ਸਿੰਘਾਂ ਦਾ ਰੁਜ਼ਗਾਰ ਚੱਲੇ, ਨਾਲੇ ਗ੍ਰੰਥੀ ਸਿੰਘ, ਨਾਲੇ ਤੁਸੀਂ ਸੁਖੀ, ਸਾਰਿਆਂ ਦੀ ਇੱਜ਼ਤ ਬਚੂਗੀ। ਇਸ ਕਰਕੇ ਜਦੋਂ ਬੇਅਦਬੀ ਹੋ ਜਾਂਦੀ ਫਿਰ ਭੱਜੇ ਫਿਰਦੇ ਨੇ। ਇਹ ਤਾੜਨਾ ਸਾਰੇ ਪ੍ਰਬੰਧਕ ਕਮੇਟੀਆਂ ਨੂੰ ਕਿ ਗੁਰੂ ਘਰਾਂ ਦਾ ਪ੍ਰਬੰਧ ਸੰਭਾਲੋ ਤੇ ਗ੍ਰੰਥੀ ਸਿੰਘ ਸਾਹਿਬਾਨਾਂ ਦਾ ਸਤਿਕਾਰ ਕਰੋ। ਤੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਆ ਕਿ ਆਪਣਾ ਜੀਵਨ ਉੱਚਾ ਸੁੱਚਾ ਰੱਖੋ ਤੇ ਜਿਹੜਾ ਵਾਧ ਘਾਟਾ ਤੁਹਾਡੇ ਦੇ ਵਿੱਚ ਉਹ ਵੀ ਪੂਰੀ ਗ੍ਰੰਥੀ ਸਿੰਘ ਕਰਨ। ਜਿੱਥੇ ਕੋਈ ਗ੍ਰੰਥੀ ਸਿੰਘ ਦਾ ਮਸਲਾ ਆਉਂਦਾ, ਉੱਥੇ ਸਾਰੀ ਜਿਹੜੀ ਗ੍ਰੰਥੀ ਸਭਾ ਬਣੀ ਆ, ਉਹ ਉੱਥੇ ਪਹੁੰਚ ਕੇ ਉਸ ਗ੍ਰੰਥੀ ਦੇ ਨਾਲ ਆਪ ਨਜਿੱਠੇ, ਨਾ ਕਿ ਜਿਹੜਾ ਸੋਸ਼ਲ ਮੀਡੀਆ ਚੱਲਦਾ ਉਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਜਦੋਂ ਕੋਈ ਉਹਦੇ ਤੋਹਮਤ ਲੱਗਦੀ ਆ, ਫਿਰ ਸਾਡੇ ਮਨਾਂ ਨੂੰ ਬਹੁਤ ਠੇਸ ਪਹੁੰਚਦੀ ਆ, ਦੁੱਖ ਆਉਂਦਾ ਵੀ ਇਹ ਗੁਰੂ ਕੇ ਵਜ਼ੀਰ ਨੇ, ਇਹਨਾਂ ਦਾ ਆਹ ਹਾਲ ਹੋ ਰਿਹਾ। ਸਾਨੂੰ ਜਦੋਂ ਅਸੀਂ ਗੁਰੂ ਕੇ ਵਜ਼ੀਰਾਂ ਦਾ ਸਤਿਕਾਰ ਕਰਾਂਗੇ, ਫਿਰ ਸਾਡਾ ਸਤਿਕਾਰ ਹੋਣਾ। ਜੇ ਅਸੀਂ ਗੁਰੂ ਕੇ ਵਜ਼ੀਰਾਂ ਨੂੰ ਜਲੀਲ ਕਰਨ ਲੱਗੇ, ਫਿਰ ਸਾਡੀ ਵੀ ਨਾਲ ਹੀ ਜਿਹੜੀ ਬੇਇੱਜ਼ਤੀ ਆਪ ਹੀ ਹੋਣੀ ਹੈ। ਇਸ ਕਰਕੇ ਸਾਰੀਆਂ ਪ੍ਰਬੰਧਕ ਕਮੇਟੀਆਂ ਆਪਦੇ ਆਪ ਨੂੰ ਸਮਾਰੋ ਤੇ ਗੁਰੂ ਘਰਾਂ ਦਾ ਪ੍ਰਬੰਧ ਸਹੀ ਚਲਾਓ, ਗ੍ਰੰਥ ਸਿੰਘਾਂ ਦਾ ਬਣਦਾ ਸਤਿਕਾਰ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।